ਦੇਖਦੇ ਹੋ Amritpal ਜਿੱਤੂ ਇਸ ਵਾਰ?
ਬਿਲਕੁਲ ਜੀ, ਬਿਲਕੁਲ ਜਿੱਤੂਗਾ ਜੀ, ਬੇਸ਼ੱਕ।
ਹਵਾ ਕਾਫੀ ਦੇਖਣ ਨੂੰ ਮਿਲ ਰਹੀ ਹੈ, ਲੱਗਦਾ ਕਿ ਮੁਕਾਬਲਾ ਹੋ ਸਕਦਾ ਟੱਕਰ
ਕੋਈ ਮੁਕਾਬਲਾ ਉਹਦਾ ਕੋਈ ਕਰ ਨਹੀਂ ਸਕਦਾ ਜੀ।
ਜੀ।
ਜੇਤੂ ਕਰਾਰ ਹੈ ਜੀ ਉਹ khadoor sahib ਦੇ ਵਿੱਚੋਂ ਜੀ। ਪੂਰਾ ਲੋਕ ਜਿੰਨੀ ਸੰਗਤ ਆਪਣੀ ਸਾਰਾ ਸਾਥ ਦੇ ਰਹੀ ਉਹਨਾਂ ਦਾ।
ਵਿਰਸਾ ਸਿੰਘ ਵਲਟੋਹਾ ਨੂੰ ਕਿਵੇਂ ਦੇਖਦੇ ਹੋ, ਅਕਾਲੀ ਦਲ ਜਿੱਤ ਸਕਦੇ?
ਨਹੀਂ, ਉਹਨਾਂ ਦੇ ਬਿਲਕੁਲ ਕੋਈ ਚਾਂਸ ਨਹੀਂ ਹੈ ਜੀ। ਚਾਂਸ ਖਤਮ ਹੋ ਗਿਆ ਜੀ, ਹੁਣ ਤੇ ਮੁਕਾਬਲਾ ਰਹਿ ਹੀ ਨਹੀਂ ਗਿਆ, ਹੁਣ ਤੇ ਇੱਕ ਪਾਸਾ ਹੋ ਗਿਆ ਜੀ।
ਕਾਫੀ ਹਵਾ ਦੇਖਣ ਨੂੰ ਮਿਲ ਰਹੀ ਹੈ Amritpal ਦੀ, ਲੱਗਦਾ ਤੁਹਾਨੂੰ ਟੱਕਰ ਵਧੀਆ ਦੇ ਸਕਦੇ ਇਸ ਵਾਰ?
ਵੇਖੋ ਜੀ, ਇਸ ਵੇਲੇ ਪੂਰੀ ਟੱਕਰ ਹੈ ਜੀ। ਗਾਂਹ ਗੁਰੂ ਮਹਾਰਾਜ ਜਿਹਨੂੰ ਭਾ ਦੇਣੀ ਉਹ ਦਊਗਾ। ਟੱਕਰ ਵੱਲੋਂ ਤੇ ਕੋਈ ਸ਼ੱਕ ਨਹੀਂ ਹੈਗਾ, ਟੱਕਰ ਬਿਲਕੁਲ ਸਿਰੇ ਦੀ ਟੱਕਰ ਹੈ ਜੀ।
ਇਸ ਟਾਈਮ ਮੌਜੂਦ ਆ ਅਸੀਂ ਸ਼ਹਿਰ khadoor sahib ਦੇ ਵਿੱਚ ਤੇ ਚਰਚਾ ਕਰਾਂਗੇ ਚੋਣਾਂ ਨੂੰ ਲੈ ਕੇ, ਕਿਸ ਪਾਰਟੀ ਜਿਹੜੀ ਦੀ ਲਹਿਰ ਇੱਥੇ ਚੱਲ ਰਹੀ ਹੈ, ਕਿਹੜਾ ਉਮੀਦਵਾਰ ਜਿਹੜਾ ਵਾ ਚੋਣਾਂ ਨੂੰ ਲੈ ਕੇ ਜਿਹੜਾ ਇੱਥੋਂ ਚਰਚਾ ਦੇ ਵਿੱਚ ਆ ਰਿਹਾ ਤੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿਹੜੀ ਪਾਰਟੀ ਦੇ ਉਮੀਦਵਾਰ ਇੱਥੋਂ ਜਿਹੜੇ ਆ ਉਹ ਮੋਰਚਾ ਮਾਰ ਸਕਦੇ। ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ੍ਰੀ ਅਕਾਲ ਜੀ।
ਪਾਪਾ ਜੀ, Amritpal ਜੀ ਕਿਵੇਂ ਚੱਲ ਰਿਹਾ, ਕਿ ਇੱਥੋਂ ਜਿੱਤ ਸਕਦੇ ਇਸ ਵਾਰ?
ਹਾਂਜੀ,
ਕਾਫੀ ਹਵਾ ਦੇਖਣ ਨੂੰ ਮਿਲ ਰਹੀ ਹੈ Amritpal ਦੀ, ਤੇ ਕਿਵੇਂ ਦੇਖਦੇ ਹੋ, ਟੱਕਰ ਦੇ ਸਕਦੇ?
ਬਹੁਤ ਹੀ ਜੁੜਿਆ ਵਾ ਇਹਦੇ ਨਾਲ, ਬਹੁਤ ਜੁੜਿਆ ਵਾ ਮੁਲਕ ਇਹਦੇ ਨਾਲ। ਕੱਲ੍ਹ ਹੋਠੀਆਂ ਵੀ ਇਕੱਠ ਸੀਗਾ, ਬਹੁਤ ਜ਼ਿਆਦਾ ਜਾਣੀ ਕਿ ਇਕੱਠ ਸੀਗਾ। ਹਾਂਜੀ, ਬਹੁਤ।
ਕਿਵੇਂ ਦੇਖਦੇ ਹੋ, ਟੱਕਰ ਦੇ ਸਕਦੇ ਪੂਰੀ ਇਸ?
ਹਾਂਜੀ ਹਾਂਜੀ ਹਾਂਜੀ, ਸਾਰਾ ਉਹਦੇ ਨਾਲ, Amritpal ਦੇ ਨਾਲ।
ਅਕਾਲੀ ਦਲ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਉਹਨਾਂ ਅਜੇ ਤੱਕ ਤਾਂ ਕੁਛ ਸਵਾਰਿਆ ਨਹੀਂਗਾ ਪਿੰਡ ਦਾ, ਨਾ ਗਰੀਬਾਂ ਨੂੰ ਕੋਈ ਸਹੂਲਤ ਦਿੱਤੀ ਆ। ਤੇ ਇਹ ਨਾ ਵਾ ਵੀ ਇਹਨੇ ਚਲੋ ਹੋਰ ਨਹੀਂ ਕੁਛ ਤੇ ਕੁਛ ਨਾ ਕੁਛ ਅੰਮ੍ਰਿਤਧਾਰੀ ਸਿੰਘ ਬਣਾ ਕੇ ਇਹਨੇ ਕੁਛ ਨਾ ਕੁਛ ਤੇ ਜਿਤਾਇਆ। ਦੋ ਤਿੰਨ ਦਿਨ ਰਹਿ ਗਿਆ ਇੱਥੇ, ਜਦੋਂ ਗੋਇੰਦਵਾਲ ਸਾਹਿਬ ਆਇਆ ਸੀਗਾ ਇੱਥੇ, khadoor sahib ਵੀ ਸਮਾਗਮ ਸੀਗਾ ਉਹਦਾ ਤੇ ਧੁੰਦੇ ਵੀ ਸੀ, ਤੇ ਦੋ ਤਿੰਨਾਂ ਦਿਨਾਂ ਦੇ ਵਿੱਚ ਉਹ ਅੱਧੇ ਮੁਲਕ ਨੂੰ ਅੰਮ੍ਰਿਤ ਛਕਾ ਗਿਆ ਸੀ, ਆ ਮਾੜੇ ਕੰਮ ਤੋਂ ਬਚਾ ਗਿਆ ਸੀ। ਇਹਨਾਂ ਵਾ ਵੀ ਚਲੋ ਬਾਹਰ ਆਊਗਾ ਤੇ ਕੁਛ ਨਾ ਕੁਛ ਇਹੋ ਜੀਵਨ ਸੁਧਾਰ ਦਊ, ਕੋਈ ਗੁਰਸਿੱਖ ਦਾ ਗੁਰੂ ਦੇ ਨਾਲ ਜੁੜੂਗਾ ਕੋਈ। ਹਾਂਜੀ,
ਤੇ ਕੁਲਦੀਪ ਸਿੰਘ ਜੀਰਾ ਨੂੰ ਕਿਵੇਂ ਦੇਖਦੇ ਹੋ ਕਾਂਗਰਸ ਤੋਂ?
ਤੇ ਉਹ ਤਾਂ ਵੇਖੋ ਹੁਣ ਵੀ ਉਹਨਾਂ ਦਾ ਮਾਹੌਲ ਚੱਲ ਨੀ ਗਾ ਅਜੇ ਆਇਆ ਕੁਛ ਵੀ। ਅਜੇ ਇੱਥੇ Amritpal ਨਾਲ ਜੁੜੇ ਆ, ਕਿਉਂਕਿ ਵੀ ਇਹ ਤਾਂ ਕੁਛ ਨਾ ਕੁਛ ਸਵਾਰੂਗਾ, ਗਰੀਬ ਨੂੰ ਕੋਈ ਨਾ ਕੋਈ ਸਹੂਲਤ ਵੀ ਦਊਗਾ।
ਹੋਰ ਭਾਈ ਹੁਣੇ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਭਾਈ, ਕਿਵੇਂ ਦੇਖਦੇ ਹੋ Amritpal ਜਿੱਤੂ ਇਸ ਵਾਰ?
ਬਿਲਕੁਲ ਜੀ, ਬਿਲਕੁਲ ਜਿੱਤੂਗਾ ਜੀ, ਬੇਸ਼ੱਕ।
ਹਵਾ ਕਾਫੀ ਦੇਖਣ ਨੂੰ ਮਿਲ ਰਹੀ ਹੈ, ਲੱਗਦਾ ਕਿ ਮੁਕਾਬਲਾ ਹੋ ਸਕਦਾ ਟੱਕਰ
ਕੋਈ ਮੁਕਾਬਲਾ ਉਹਦਾ ਕੋਈ ਕਰ ਨਹੀਂ ਸਕਦਾ ਜੀ।
ਜੀ।
ਜੇਤੂ ਕਰਾਰ ਹੈ ਜੀ ਉਹ khadoor sahib ਦੇ ਵਿੱਚੋਂ ਜੀ। ਪੂਰਾ ਲੋਕ ਜਿੰਨੀ ਸੰਗਤ ਆਪਣੀ ਸਾਰਾ ਸਾਥ ਦੇ ਰਹੀ ਉਹਨਾਂ ਦਾ। ਜੋ ਸਰਕਾਰ ਵੱਲੋਂ ਉਹਨਾਂ ਨੇ ਧੱਕੇਸ਼ਾਹੀ ਕੀਤੀ ਗਈ ਹੈ, ਸਾਰਿਆਂ ਦੇ ਸਾਹਮਣੇ ਆਈ ਹੈ। ਤੇ ਸਰਕਾਰ ਹੁਣ ਆਪਾਂ ਸਰਕਾਰ ਦੇ ਉਲਟ ਹੋ ਕੇ ਆਪਾਂ ਜਿੱਤ ਦਿਵਾਉਣੀ ਹੈ ਸਰਕਾਰ ਤੋਂ ਉਹਨਾਂ ਨੂੰ, ਤੇ ਆਪਾਂ ਨਸ਼ੇ ਹਟਾ ਕੇ ਉਹਨਾਂ ਨੂੰ ਬਾਹਰ ਲਿਆਉਣਾ ਜੀ।
ਵਿਰਸਾ ਸਿੰਘ ਵਲਟੋਹਾ ਨੂੰ ਕਿਵੇਂ ਦੇਖਦੇ ਹੋ, ਅਕਾਲੀ ਦਲ ਜਿੱਤ ਸਕਦੇ?
ਨਹੀਂ, ਉਹਨਾਂ ਦੇ ਬਿਲਕੁਲ ਕੋਈ ਚਾਂਸ ਨਹੀਂ ਹੈ ਜੀ। ਚਾਂਸ ਖਤਮ ਹੋ ਗਿਆ ਜੀ, ਹੁਣ ਤੇ ਮੁਕਾਬਲਾ ਰਹਿ ਹੀ ਨਹੀਂ ਗਿਆ, ਹੁਣ ਤੇ ਇੱਕ ਪਾਸਾ ਹੋ ਗਿਆ ਜੀ। ਜਿੰਦਾ amritpal singh ਦਾ ਚਲੋ ਪੇਪਰ ਜਮ੍ਹਾਂ ਹੋਏ ਆ, ਰਿਜ਼ਲਟ ਆਉਂਦਾ ਕੀ ਬਣਦਾ, ਪਰ ਪਾਸਾ ਇੱਕ ਹੋ ਗਿਆ ਜੀ।
ਕੁਲਦੀਪ ਸਿੰਘ ਜੀਰਾ ਕਿਵੇਂ ਦੇਖਦੇ ਹੋ ਕਾਂਗਰਸ ਤੋਂ?
ਦੱਸੀ ਤੁਹਾਨੂੰ ਗੱਲ ਜੀ, ਖਤਮ ਹੋ ਗਿਆ ਕੰਮ ਹੁਣ ਤੇ ਵੋਟਾਂ ਵਾਟਾਂ ਦਾ ਕੰਮ ਹੀ ਖਤਮ ਹੋ ਗਿਆ ਜੀ।
ਆਮ ਆਦਮੀ ਪਾਰਟੀ ਕਿਵੇਂ ਦੇਖਦੇ ਹੋ?
ਜੀ ਆਪਣਾ ਦੇਖੋ ਇਸ ਚਲੋ ਕੰਮ ਤੇ ਵਧੀਆ ਕਰ ਰਹੇ, ਜਦੋਂ ਦਾ Amritpal ਜੀ ਵਿੱਚ ਆ ਗਏ ਕੰਮ ਗੱਲਾਂ ਹੀ ਖਤਮ ਹੋ ਗਈਆਂ ਜੀ, ਇਹ ਗੱਲ ਰਹਿ ਹੀ ਨਹੀਂ ਕੋਈ ਗਈ ਹੁਣ।
ਵਧੀਆ ਕੰਮ ਕਰ ਰਹੇ। ਤੇ ਹੋਰ ਭਾਈ ਹੁਣੀ ਖੜੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਭਾਈ, ਕਿਵੇਂ ਦੇਖਦੇ ਹੋ Amritpal ਜਿੱਤੂ ਇਸ ਵਾਰ?
ਵੇਖੋ ਜੀ, ਜਿਤਾਉਣਾ ਤੇ ਮਹਾਰਾਜ ਨੇ ਜਿਤਾਉਣਾ ਵਾ, ਮਹਾਰਾਜ ਜਿਹਨੂੰ ਭੱਲ ਦੇਣੀ ਉਹਨੂੰ ਦੇਣੀ ਹੈ, ਠੀਕ ਹੈ ਜੀ। ਚਲੋ ਵਧੀਆ ਗੱਲ ਆ, Amritpal ਖਲੋਤਾ ਵਾ, Amritpal ਜਿਹੜੇ ਨਿਸ਼ਾਨੇ ਤੇ ਚੱਲ ਰਿਹਾ ਸਾਨੂੰ ਵੀ ਉਹ 'ਤੇ ਚੱਲਣਾ ਚਾਹੀਦਾ। ਅਸੀਂ ਵੀ ਸਿੱਖ ਪੰਥ ਦੇ ਨਾਲ ਜੁੜੇ ਆ, ਸਾਨੂੰ ਸਾਰਿਆਂ ਨੂੰ ਉਹਦੀ ਮਦਦ ਕਰਨੀ ਚਾਹੀਦੀ ਆ ਤੇ ਉਹਨੂੰ ਜਿਤਾਉਣਾ ਚਾਹੀਦਾ। ਆਪਣੇ ਵੋਟ ਦੀ ਸਹੀ ਵਰਤੋਂ ਕਰਕੇ ਉਹਨੂੰ ਵੋਟ ਪਾ ਕੇ ਤੇ ਉਹਨੂੰ ਜਿਤਾਉਣਾ ਚਾਹੀਦਾ। ਜਿਤਾ ਕੇ ਤੇ ਸਾਨੂੰ ਆਪਣੇ ਇਲਾਕੇ ਦੀ ਖੁਸ਼ਹਾਲੀ ਵਾਸਤੇ ਕੋਈ ਨਾ ਕੋਈ ਕੰਮ ਕਰੂਗੀ। ਜਿਹੜੇ ਦੂਜੀਆਂ ਪਾਰਟੀਆਂ ਵੇਖੋ ਜੀ, ਸਾਰਿਆਂ ਨੇ ਇੱਕ ਵਾਰੀ ਵੇਖ ਲਿਆ, ਆਪਾਂ ਆਮ ਆਦਮੀ ਪਾਰਟੀ ਨੂੰ ਵੇਖ ਲਿਆ, ਆਮ ਆਦਮੀ ਆਪਣੀ ਜਗ੍ਹਾ, ਕਾਂਗਰਸ ਆਪਣੀ ਜਗ੍ਹਾ ਤੇ ਅਕਾਲੀ ਦਲ ਆਪਣੀ ਜਗ੍ਹਾ।
ਕਾਫੀ ਹਵਾ ਦੇਖਣ ਨੂੰ ਮਿਲ ਰਹੀ ਹੈ Amritpal ਦੀ, ਲੱਗਦਾ ਤੁਹਾਨੂੰ ਟੱਕਰ ਵਧੀਆ ਦੇ ਸਕਦੇ ਇਸ ਵਾਰ?
ਵੇਖੋ ਜੀ, ਇਸ ਵੇਲੇ ਪੂਰੀ ਟੱਕਰ ਹੈ ਜੀ, ਗਾਂਹ ਗੁਰੂ ਮਹਾਰਾਜ ਨੇ ਜਿਹਨੂੰ ਭੱਲ ਦੇਣੀ ਉਹ ਦਊਗਾ। ਟੱਕਰ ਵੱਲੋਂ ਤੇ ਕੋਈ ਸ਼ੱਕ ਨਹੀਂ ਹੈਗਾ, ਟੱਕਰ ਬਿਲਕੁਲ ਸਿਰੇ ਦੀ ਟੱਕਰ ਹੈ ਜੀ, ਠੀਕ ਹੈ ਜੀ।
ਵਿਰਸਾ ਸਿੰਘ ਵਲਟੋਹਾ ਦੇ ਕਿਵੇਂ ਦੇਖਦੇ ਅਕਾਲੀ ਦਲ ਤੋਂ?
ਵਿਰਸਾ ਸਿੰਘ ਵਲਟੋਹਾ ਸਹੀ ਹੈ ਜੀ। ਵਿਰਸਾ ਸਿੰਘ ਵਲਟੋਹਾ ਨੇ ਕਦੀ ਇਸ ਇਲਾਕੇ ਦੇ ਵਿੱਚ ਆਣ ਕੇ ਤੇ ਕਦੀ ਕਿਸੇ ਨੇ ਕੋਈ ਸਾਨੂੰ ਪੁੱਛਿਆ ਨਹੀਂ, ਕਿਸੇ ਦੀ ਬਾਤ ਨਹੀਂ ਪੁੱਛੀ। ਵਿਰਸਾ ਸਿੰਘ ਵਲਟੋਹਾ ਚਲੋ ਆਪਣੇ ਇਲਾਕੇ 'ਚ ਹੋਊਗਾ, ਅਸੀਂ ਉਹਨੂੰ ਬਾਹਲਾ ਤੱਕ ਜਾਣਦੇ ਨਹੀਂ ਹੈਗੇ। ਚਲੋ ਹੁਣ Amritpal ਨੂੰ ਵੋਟ ਪਾ ਕੇ ਦੇ ਕੇ ਵੇਖ ਕੇ ਆਉਂਦੇ ਆ ਕੀ ਕਰਦੇ ਆ।
ਹੋਰ ਪਾਪਾ ਜੀ ਖੜੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ਼੍ਰੀ ਅਕਾਲ ਜੀ।
ਪਾਪਾ ਜੀ, Amritpal ਜਿੱਤੂ?
Amritpal ਤੇ ਜੀ ਇੱਧਰ ਆਇਆ ਹੋਇਆ ਹੀ ਨਹੀਂ ਕਦੀ ਤੇ, ਅਜੇ ਤੇ ਉਦੋਂ ਹੀ ਉਧਰ ਹੀ ਆਇਆ ਵਾ ਜਮਾਨ ਤੇ, ਅਜੇ ਤੇ ਸਾਡੇ ਇਲਾਕੇ 'ਚ ਆਇਆ ਹੋਇਆ ਨਹੀਂ ਗਾ। ਜਿੱਤਣ ਦਾ ਇਹ ਆ ਵੀ ਨਵਾਂ ਬੰਦਾ ਵਾ, ਕੀ ਪਤਾ ਵਾ, ਪਰ ਉਹ ਹੈਗੇ ਆ ਨੰਬਰ, ਹੈਗੇ ਨੰਬਰ ਉਹਦੇ।
ਆਮ ਆਦਮੀ ਵਧੀਆ ਕੰਮ ਕਰ ਰਹੀ?
ਕੱਖ ਨਹੀਂ ਕੀਤਾ ਉਹਨਾਂ ਨੇ, ਆਮ ਆਦਮੀ ਪਾਰਟੀ ਨੇ ਕੀਤਾ ਹੀ ਕੱਖ ਨਹੀਂ।
ਅਕਾਲੀ ਦਲ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਕਿਵੇਂ ਦੇਖ ਸਕਦੇ, ਜਿੱਤ ਸਕਦੇ?
ਵਲਟੋਹਾ ਇਹ ਉਹ ਆਪਣੇ ਏਰੀਏ 'ਚ ਹੀ ਰਿਹਾ ਰਿਹਾ ਵਾ, ਇੱਧਰ ਨਾ ਕਦੀ ਪੈਰ ਪਾਇਆ ਨਾ ਹੋਰ ਹੈਂ। ਹੋ ਸਕਦਾ Amritpal ਜਿੱਤੀਏ, ਕਿਉਂਕਿ ਧਾਰਮਿਕ ਬੰਦੇ ਜਿਹੜੇ ਆ ਨਾ ਉਹ ਜ਼ਿਆਦਾ ਉਹਦੀ ਗੱਲ ਆ ਬਾਣੇ ਵਾਲੇ।
ਲਾਲਜੀਤ ਭੁੱਲਰ ਨੂੰ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਤੋਂ?
ਲਾਲਜੀਤ ਭੁੱਲਰ ਠੀਕ ਆ, ਲਾਲਜੀਤ ਭੁੱਲਰ ਨੇ ਕੰਮ ਕੀਤੇ ਆ, ਅਜੇ ਤਾਂ ਐਵੇਂ ਕਰ ਰਿਹਾ ਵਾ। ਚਲੋ ਇੱਕ ਗਲਤੀ ਗੁਲਤੀ ਹੋ ਗਈ ਉਹਦੇ ਕੋਲ, ਵਿੱਚੋਂ ਕੁਛ ਬੋਲਿਆ ਗਿਆ ਹੈ, ਲੇਕਿਨ ਲਾਲਜੀਤ ਭੁੱਲਰ ਨੇ ਝਾੜੂ, ਆਮ ਆਦਮੀ ਪਾਰਟੀ ਸਭ ਤੋਂ ਬੰਦਾ ਵਧੀਆ ਉਹ ਆ।
ਤੇ ਹੋਰ ਗੱਲਬਾਤ ਕਰਦੇ ਆ ਜਨਤਾ ਦੇ ਨਾਲ, ਕੀ ਕਹਿਣਾ ਉਹਨਾਂ ਦਾ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ ਜੀ।
ਬਾਬਾ ਜੀ, Amritpal ਜਿੱਤੂਗੇ ਇਸ ਵਾਰ?
ਅਸੀਂ ਤਾਂ ਨਹੀਂ ਜਿੱਤੇ, ਪਰ ਸਾਡੀ ਇੱਕ ਮੰਗ ਵਾ, ਜਿਹੜੇ ਪਿਛਲੀਆਂ ਸਰਕਾਰਾਂ ਵਾ ਉਹਨਾਂ ਆਟਾ ਦਾਲਾਂ ਦੇ ਕੇ ਲੋਕਾਂ ਨੂੰ ਮੰਗਤੇ ਬਣਾਇਆ ਤੇ ਨਸ਼ੇ ਵੱਲ ਨਹੀਂ ਕਿਸੇ ਨੇ ਧਿਆਨ ਕੀਤਾ। ਅਸੀਂ ਤੇ ਇਹ ਗੱਲ ਨਾਲ ਬੇਸ਼ੱਕ ਜਿਹੜੀਆਂ ਸਕੀਮਾਂ ਦਿੱਤੀਆਂ ਲੋਕਾਂ ਨੂੰ ਮੰਗਤੇ ਬਣਾਇਆ, ਬੇਸ਼ੱਕ ਬੰਦ ਕਰ ਦੇਣ, ਕੋਈ ਆਟਾ ਦਾਲ ਨਾ ਦੇਣ, ਨਸ਼ਾ ਰੋਕਣ। ਜਿਹੜੀ ਗੱਲ ਕਰਨੀ ਨਸ਼ਾ ਰੋਕਣ, ਅਸੀਂ ਨਸ਼ਾ ਰੋਕਣਾ ਚਾਹੁੰਦੇ ਹਾਂ, ਨਸ਼ਾ ਰੋਕਣ। ਨਸ਼ਾ ਕੋਈ ਰੋਕਦਾ, ਨਸ਼ਾ ਜ਼ਿਆਦਾ ਵੇਚਦੀਆਂ ਸਰਕਾਰਾਂ। ਅਸੀਂ ਤੇ ਮੰਗ ਕਰਦੇ ਵੀ ਜਿਹੜੀ ਸਰਕਾਰ ਆਉਂਦੀ ਆ ਉਹ ਨਸ਼ਾ ਰੋਕੇ, ਨਸ਼ਾ ਬੰਦ ਕਰੇ, ਜਵਾਨੀ ਰੁੜਦੀ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਰਸਾ ਸਿੰਘ ਵਲਟੋਹਾ ਕਿਵੇਂ ਦੇਖਦੇ ਹੋ, ਜਿੱਤ ਸਕਦੇ ਆ ਅਕਾਲੀ ਦਲ ਤੋਂ?
ਨਾ ਇਹ ਹੋਰ ਨਹੀਂ ਕੁਛ ਕਹਿਣਾ, ਜਿਹੜੀ ਜਿੰਨੀ ਗੱਲ ਕਹਿਣੀ ਸੀ ਕਹਿ ਦਿੱਤੀ, ਸਾਡੀ ਮੰਗ ਇਹੋ ਹੀ ਆ।
ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ। ਕਾਫੀ ਜਿਹੜਾ ਰੁਝਾਨ ਦੇਖਣ ਨੂੰ ਮਿਲਿਆ। khadoor sahib ਦੇ ਵਿੱਚ ਅਸੀਂ ਮੌਜੂਦ ਹੈ ਇਸ ਟਾਈਮ ਤੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਸਰ।
ਭਾਈ, Amritpal ਜਿੱਤੂ ਇਸ ਵਾਰ?
ਵੇਖੋ, ਇਹ ਤੇ ਲੋਕਾਂ ਦੀ ਸਪੋਰਟ ਦੇ ਨਾਲ ਹੀ ਆ ਸਰ, ਕੋਸ਼ਿਸ਼ ਤੇ ਹੈਗੀ ਆ। ਬਾਕੀ ਜਿੰਨੀ ਸਪੋਰਟ ਕਰਨਗੇ ਉਨਾ ਹੀ ਉਹਨਾਂ ਦੀ ਹੈਲਪ ਵੀ ਹੋਊਗੀ। ਚੰਗੇ ਲੋਕਾਂ ਦੀ ਹਰ ਇੱਕ ਨੂੰ ਲੋੜ ਆ ਸਰ, ਤੇ ਸਾਡੀ ਤਾਂ ਆਸ ਇਹੀ ਆ ਕਿ ਉਹ ਬਣ ਗਿਆ ਇਸ ਵਾਰ।
ਅਕਾਲੀ ਦਲ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਕਿਵੇਂ ਦੇਖਦੇ ਹੋ, ਜਿੱਤ ਸਕਦੇ?
ਸਰ ਵੇਖੋ, ਉਹ ਤੇ ਜਿੱਦਾਂ ਦੇ ਹਾਲਾਤ ਆ ਨਾ ਪਿੱਛੇ, ਉਹਨਾਂ ਦੇ ਮੁੱਦੇ ਸਾਰਾ ਕੁਝ ਹੁੰਦਾ ਵਾ, ਕਿਉਂਕਿ ਜਿੱਦਾਂ ਦੇ ਕੰਮ ਕੀਤੇ ਹੁਣ ਉਦਾਂ ਦਾ ਹੀ ਨਤੀਜਾ ਮਿਲਦਾ। ਠੀਕ ਹੈ ਜੀ, ਜਿੱਦਾਂ ਦਾ ਕਰਮ ਕਰੂਗਾ ਕੋਈ ਉਦਾਂ ਦਾ ਹੀ ਪਾਊਗਾ। ਠੀਕ ਹੈ, ਉਹਨਾਂ ਨੇ ਜਿੱਦਾਂ ਦੇ ਕੰਮ ਕੀਤੇ ਉਹਦਾ ਚਿੱਠਾ ਸਾਰਾ ਸਾਹਮਣੇ ਹੈ ਹੀ ਹੈ ਸਾਰੀ ਜਨਤਾ ਦੇ। ਠੀਕ ਹੈ ਜੀ।
ਤੇ ਹੋਰ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਫਿਰ Amritpal ਜਿੱਤੂਗੇ ਇਸ ਵਾਰ?
ਹਾਂ, ਪੂਰੀ ਆਸ ਹੈ ਜੀ, ਜਿੱਤੂਗਾ।
ਤੇ ਕਾਫੀ ਹਵਾ ਦੇਖਣ ਨੂੰ ਮਿਲ ਰਹੀ ਆ, ਲੱਗਦਾ ਕਿ ਟੱਕਰ ਦੇ ਸਕਦੇ ਇਸ ਵਾਰ?
ਹਾਂ ਹਾਂ, ਜ਼ਰੂਰ ਜ਼ਰੂਰ ਜਿੱਤਣਗੇ, Amritpal ਭਾਈ ਜਿੱਤਣਗੇ। ਸਿੱਖ ਕੌਮ ਦੇ ਉਹੋ ਹੀ ਆ, ਤੁਹਾਨੂੰ ਪਤਾ ਹੀ ਆ, ਬਾਕੀ ਪਾਰਟੀਆਂ ਸਾਰੀਆਂ ਵੇਖ ਲਈਆਂ ਤੇ ਐਰਕੀ ਦਾ ਪੱਕਾ 100% ਜਿਹੜੇ ਆ ਉਹ Amritpal ਜਿੱਤਣਗੇ।
ਕਾਂਗਰਸ ਤੋਂ ਕੁਲਦੀਪ ਜੀਰਾ ਕਿਵੇਂ ਦੇਖਦੇ ਹੋ?
ਨਹੀਂ ਨਹੀਂ, ਐਰਕੀ Amritpal ਸਾਹਿਬ ਭਾਈ ਦਾ ਵੀ ਉਹ ਹੀ ਉਹਨਾਂ ਦੀ ਕਰਨਗੇ।
ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਤੋਂ ਕਿਵੇਂ ਦੇਖਦੇ ਹੋ, ਜਿੱਤ ਸਕਦੇ?
ਵੇਖ ਹੀ ਲਿਆ, ਸਾਰੀਆਂ ਪਾਰਟੀਆਂ ਪਹਿਲਾਂ ਵੇਖ ਹੀ ਲਈਆਂ ਨੇ, ਤੁਹਾਨੂੰ ਵੀ ਪਤਾ ਹੀ ਆ, ਪਰ ਨਹੀਂ, ਭਾਈ amritpal singh ਜਿੱਤਣਗੇ।
ਹਾਂਜੀ ਬਾਬਾ ਜੀ, Amritpal ਜਿੱਤ ਸਕਦੇ ਇਸ ਵਾਰ?
ਮਹਾਰਾਜ ਹੀ ਜਾਣਦਾ ਜੀ, ਅਸੀਂ ਗਲਤ ਨਹੀਂ ਕੋ ਕਹਿ ਸਕਦੇ। ਵੇਖੋ, ਉਹਦੇ ਖਲੋਤਾ ਆਜ਼ਾਦ ਉਮੀਦਵਾਰ ਤੇ ਉਹ ਸੀਟ ਟਿਕਟ ਲੈ ਕੇ ਖਲੋਤਾ ਹੈ। ਵੇਖੋ, ਜੋ ਮਹਾਰਾਜ ਨੂੰ ਮਨਜ਼ੂਰ ਉਹ ਅਕਾਲ ਪੁਰਖ ਕਰ ਸਕਦਾ ਹੈ। ਅਸੀਂ ਕੋਈ ਕਹਿ ਨਹੀਂ ਸਕਦੇ।